ਜਦੋਂ ਕੋਰਟ ਦੇ ਵਿੱਚ ਲਿਆਂਦਾ ਜਾਂਦਾ ਉਦੋਂ ਤਾਂ ਬੜੀ ਸੁਰੱਖਿਆ ਜਿਹੜੀ ਹੈ ਗੱਡੀਆਂ ਤੇ ਪਰਦੇ ਲਾ ਕੇ ਜਿਹੜੀ ਹੈ ਉਹ ਲਿਆਂਦਾ ਜਾਂਦਾ, ਪਰ ਜਦੋਂ ਨਾਭਾ ਨਿਊ ਜੇਲ੍ਹ ਭੇਜਿਆ ਜਾਂਦਾ ਤਾਂ ਉੱਥੇ ਕੁਝ ਹੋਰ ਹੀ ਦੇਖਣ ਨੂੰ ਮਿਲਦਾ, ਉੱਥੇ ਉਹਨਾਂ ਨਾਲ ਵਿਵਹਾਰ ਹੀ ਹੋਰ ਤਰ੍ਹਾਂ ਦਾ ਕੀਤਾ ਜਾਂਦਾ ਕਹਿੰਦੇ।
ਜਾਣ ਬੁੱਝ ਕੇ ਇੱਕ ਬਹੁਤ ਵੱਡਾ ਗੈਂਗਸਟਰ, ਇੱਕ ਬਹੁਤ ਵੱਡਾ ਜਿਹੜਾ ਕ੍ਰਿਮੀਨਲ, ਇੱਕ ਬਹੁਤ ਵੱਡਾ ਮਗਰਮੱਛ ਜਾਣ ਬੁੱਝ ਕੇ ਪੰਜਾਬ ਸਰਕਾਰ ਉਹਨਾਂ ਨੂੰ ਬਣਾਉਣ ਦਾ ਯਤਨ ਕਰ ਰਹੀ ਹੈ ਤਾਂ ਕਿ ਉਹਨਾਂ ਦੇ ਸਿਰ ਦੇ ਉੱਤੇ ਜਿਹੜੀਆਂ ਆਪਣੀਆਂ ਨਾਕਾਮੀਆਂ ਉਹਨਾਂ ਨੂੰ ਲੁਕੋਇਆ ਜਾ ਸਕੇ।
ਜੀ। ਹੂੰ। ਹੂੰ। ਜੀ। ਹੂੰ।
ਸਰਕਾਰ ਨੇ ਉੱਥੇ ਜਿਹੜਾ ਆਪਣੇ ਕੈਬਨਿਟ ਮੰਤਰੀ ਦੀ ਸਹੂਲਤ ਵਾਸਤੇ ਉੱਥੇ ਟੀਵੀ ਵੀ ਲਗਾਇਆ, ਉੱਥੇ ਏਸੀ ਵੀ ਲਗਾਇਆ, ਉੱਥੇ ਜਿਹੜੇ ਮਤਲਬ ਉਹਨੂੰ ਤਿੰਨ ਮਸ਼ੱਕਤੀ ਵੀ ਦਿੱਤੇ ਜਿਹੜੀਆਂ ਉਹਦੀਆਂ ਲੱਤਾਂ ਘੁੱਟਣ ਵਾਸਤੇ, ਉਹਦੀ ਸੇਵਾ ਕਰਨ ਵਾਸਤੇ।
ਹੂੰ। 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 ਹੂੰ।
ਸਰਦਾਰ Bikram ਸਿੰਘ Majithia ਦਾ ਹੌਸਲਾ ਤੋੜਨ ਵਾਸਤੇ ਉਹਨੂੰ ਜਾਣ ਬੁੱਝ ਕੇ ਉਹਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਕੇ ਉਹ ਜਿਹੜੇ ਸਖਤ ਕ੍ਰਿਮੀਨਲ ਨੇ ਜਾਂ ਨਸ਼ੇੜੀ ਨੇ ਉਹਨਾਂ ਦੇ ਨਾਲ ਰੱਖ ਕੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਜਿਹੜੀ ਸਰਕਾਰ ਦੀ ਚਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਆਗੂ ਦਾ ਹੌਸਲਾ ਤੋੜ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਾਨੀ ਮਾਲੀ ਉਹਨਾਂ ਦਾ ਜਿਹੜਾ ਨੁਕਸਾਨ ਕੀਤਾ ਜਾ ਸਕੇ ਤਾਂ ਕਿ ਇਹਨਾਂ ਦਾ ਜਿਹੜਾ ਰਸਤਾ ਉਹ ਸਾਫ਼।
ਹੂੰ। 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 ਜੀ। ਹੂੰ। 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 ਜੀ।
ਜਿਹੜੀ ਜਵਾਨੀ ਹੈ, ਜਿਹੜੀ ਨੌਜਵਾਨੀ ਹੈ, ਉਹ ਇੱਕ ਵੱਡਮੁੱਲਾ ਜਿਹੜਾ ਯੋਗਦਾਨ ਨਿਭਾ ਸਕਦੀ ਹੈ, ਪਾ ਸਕਦੀ ਹੈ, ਪਰ ਉਹਨਾਂ ਦਾ ਹੌਸਲਾ ਤੋੜਨ ਵਾਸਤੇ, ਉਹਨਾਂ ਦੀ ਮਾਨਸਿਕਤਾ ਖਤਮ ਕਰਨ ਵਾਸਤੇ, ਉਹਨਾਂ ਦੀ ਨਸਲਕੁਸ਼ੀ ਕਰਨ ਵਾਸਤੇ ਅੱਜ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਕੁਲਹਿਣੀ ਚਾਲ ਚੱਲ ਰਹੀ ਹੈ, ਜਿਹਦਾ ਪੰਜਾਬੀਆਂ ਨੂੰ ਬਹੁਤ ਵੱਡਾ ਨੁਕਸਾਨ ਹੋਣ ਵਾਲਾ।
ਹੂੰ। ਜੀ। ਹੂੰ। ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ, ਕਹਿੰਦੇ ਵੀ ਅਸੀਂ ਤਾਂ ਮਜੀਠੀਆ ਸਾਹਿਬ ਦੀ ਸੁਰੱਖਿਆ ਦੇ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਨੇ, ਉਹਨਾਂ ਦੀ ਸੁਰੱਖਿਆ ਦੇ ਲਈ ਜਿਹੜੇ ਬੈਰਕ ਤੱਕ ਦੇ ਅੰਦਰ ਜਿਹੜੇ CCTV ਕੈਮਰੇ ਵੀ ਲਗਾਏ ਗਏ ਨੇ। ਪ੍ਰਕਾਸ਼ ਸਾਹਿਬ।
ਇਹ CCTV ਕੈਮਰੇ ਤਾਂ ਦੇਖੋ Bhagwant Mann ਸਾਹਿਬ ਨੂੰ ਡਰ ਲੱਗੀ ਜਾਂਦਾ ਹੈ ਵੀ ਮਜੀਠੀਆ ਸਾਹਿਬ ਉੱਥੇ ਬੈਠ ਕੇ ਕੋਈ ਮੇਰੇ ਖਿਲਾਫ ਬਿਆਨ ਨਾ ਦੇ ਦੇਣ, ਉੱਥੇ ਬੈਠ ਕੇ ਕੋਈ ਇਹ ਸਿਰਫ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ ਹੈ, ਇਹਦੇ ਵਿੱਚ ਤਰਕ ਕੋਈ ਨਹੀਂ, ਸਰਕਾਰ ਦੀਆਂ ਗੱਲਾਂ ਦੇ ਵਿੱਚ ਕੋਈ ਤਰਕ ਨਹੀਂ।
ਹੂੰ। ਹੂੰ।
50,000 ਮਿਨੀਮਮ ਲੱਖ ਲੱਖ ਰੁਪਇਆ, 2-2 ਲੱਖ ਰੁਪਇਆ ਲੈ ਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਬੈੱਡ ਦਿੱਤਾ ਜਾਂਦਾ ਹੈ ਔਰ ਬੈੱਡ ਦੇ ਵਿੱਚ ਜਿਹੜਾ ਡਾਕਟਰ ਦੀ ਫੈਸਿਲਿਟੀ ਹੈ, ਡਾਕਟਰ ਦੀ ਸੁਵਿਧਾ ਹੈਗੀ ਹੈ, ਉਹ ਡਾਕਟਰ ਉੱਥੇ ਅਵੇਲੇਬਲ ਨਹੀਂ ਹੈਗਾ।
ਹੂੰ। ਹੂੰ। ਹੂੰ।
ਉਲਟਾ ਜਿਹੜੇ ਕੈਦੀ ਨੇ, ਕੈਦੀ ਉਹ ਟੀਕੇ ਠੋਕੀ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਟੀਕਾ ਕਿਹੜਾ ਲਾਉਣਾ।
ਹੂੰ।
ਹਾਲਾਤ ਪੰਜਾਬ ਦੇ ਵਿੱਚ ਇਸ ਕਦਰ ਹੈ।
ਹੂੰ।
ਉਹ ਗੱਲ ਵੱਖਰੀ ਹੈ ਕਿ ਪੰਜਾਬ ਸਰਕਾਰ ਆਪਣੀ ਪਿੱਠ ਥਾਪਣ ਦੇ ਲਈ ਅੱਜ ਬੜੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਲੋਕਾਂ ਨੂੰ ਸੁਵਿਧਾਵਾਂ ਦੇਣ ਦੀ ਗੱਲ ਕਰ ਰਹੀ ਹੈ, ਇੱਥੇ ਬਹੁਤ ਹੀ ਇੱਕ ਇਨਕਲਾਬੀ ਤਬਦੀਲੀ ਦੀ ਗੱਲ ਕਰਦੀ ਹੈ, ਪਰ ਵਾਸਤਵਿਕ ਦੇ ਵਿੱਚ ਜਾਂ ਅਸਲੀਅਤ ਦੇ ਵਿੱਚ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਇਸ ਤੋਂ ਕੋਹਾਂ ਦੂਰ ਹੈ।
ਹੂੰ। ਜੀ। ਜੀ। ਹੂੰ।
ਪੰਜਾਬ ਸਰਕਾਰ ਦੇ ਦਬਾਅ ਦੇ ਅਧੀਨ, ਸਿਆਸੀ ਦਬਾਅ ਦੇ ਅਧੀਨ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ। ਉਹਨਾਂ ਦਾ ਜਿਹੜਾ ਮਾਨਸਿਕ ਅਕੀਦਾ, ਉਹਨੂੰ ਤੋੜਨ ਦਾ ਯਤਨ ਕੀਤਾ, ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਪਰਿਵਾਰ ਨੂੰ ਜਲੀਲ ਕੀਤਾ ਗਿਆ, ਉਹਨਾਂ ਨੂੰ ਮਿਲਣ ਵਾਲੇ ਸਾਰੇ ਹਲਕੇ ਦੇ ਲੋਕਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਬੱਚਿਆਂ ਨੂੰ ਜਲੀਲ ਕੀਤਾ ਗਿਆ।
ਹੂੰ ਜੀ
ਇਹ ਬਹੁਤ ਵੱਡਾ ਇੱਕ ਤੁਸੀਂ ਇੰਨੇ ਵੱਡੇ ਲੀਡਰ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹੋ ਤੇ ਤੁਸੀਂ ਆਮ ਬੰਦਿਆਂ ਦਾ ਤਾਂ ਸੁਭਾਵਕ ਹੈ, ਉਹਦੇ ਬਾਰੇ ਸਮਝ ਲੈਣਾ ਸਾਨੂੰ ਕੋਈ ਅਤਕਥਨੀ ਨਹੀਂ ਹੈ ਕਿ ਆਮ ਲੋਕਾਂ ਦੇ ਨਾਲ ਕੀ ਹੁੰਦਾ ਹੋਊਗਾ।
ਹੂੰ
ਅੱਜ ਲੋਕ ਇਨਸਾਫ ਲਈ ਥਾਣਿਆਂ ਦੇ ਵਿੱਚ ਵਿਲਕ ਰਹੇ ਹੈ, ਕੋਰਟਾਂ ਦੇ ਵਿੱਚ ਵਿਲਕ ਰਹੇ ਹੈ, ਹਰ ਤਰੀਕੇ ਦੇ ਨਾਲ ਸਰਕਾਰੀ ਦਫ਼ਤਰਾਂ ਦੀ ਖਾਕ ਛਾਣ ਰਹੇ ਹੈ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਚੁਟਕਲੇ ਸੁਣਾ ਕੇ ਲੋਕਾਂ ਦਾ ਮਨੋਰੰਜਨ ਕਰੀ ਜਾਂਦੇ ਆ।
ਹੂੰ ਜੀ
ਲੋਕ ਮਜਬੂਰੀ ਵਸ ਤੁਹਾਡੀਆਂ ਜ਼ਿਆਦਤੀਆਂ, ਤੁਹਾਡੇ ਜਿਹੜੇ ਚੁਟਕਲੇ ਮਾਰ ਕੇ ਤੁਹਾਨੂੰ ਖੁਸ਼ ਕਰਨ ਦੇ ਲਈ ਤਾੜੀਆਂ ਤਾਂ ਜ਼ਰੂਰ ਵਜਾਉਂਦੇ ਆ, ਪਰ ਇਹ ਤਾੜੀਆਂ ਜਿਹੜੀਆਂ ਇੱਟਾਂ ਵੱਟਿਆਂ ਔਰ ਪਾਥੀਆਂ ਦੇ ਵਿੱਚ ਬਦਲਣ ਲਈ ਦੇਰ ਨਹੀਂ ਲੱਗਣੀ, ਕਿਉਂਕਿ ਥੋੜਾ ਸਮਾਂ ਰਹਿ ਗਿਆ। ਤੁਸੀਂ ਆਪਣੀ ਜਿਹੜੀ ਜਸ਼ਨ ਮਨਾਓ, ਫਿਰ ਤੁਸੀਂ ਜਾ ਕੇ ਬਾਹਰ ਜੋ ਮਰਜ਼ੀ ਕਰਿਓ 2027 ਤੋਂ ਬਾਅਦ।
ਜੀ
ਦਿੱਲੀ ਦੇ ਵਿੱਚ ਸਿੱਖਿਆ ਐਜੂਕੇਸ਼ਨ ਮਿਨਿਸਟਰ ਹੋਣ ਦੇ ਬਾਵਜੂਦ 2000 ਕਰੋੜ ਰੁਪਈਆ ਕਮਰੇ ਦੇ ਘੁਟਾਲਿਆਂ ਦਾ ਦੋਸ਼ੀ ਹੋਵੇ, ਜਿਹੜਾ ਬੰਦਾ ਜ਼ਮਾਨਤ ਤੇ ਹੋਵੇ, ਉਹ ਅੱਜ ਉਹ ਪੰਜਾਬ ਦੇ ਵਿੱਚ ਆ ਕੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦਾ।
ਜੀ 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 ਹੂੰ
ਇਹ ਤਾਂ ਉਹ ਲੱਗਦਾ ਵੀ ਜੇ ਇੱਕ ਕੋਈ ਗੰਜਾ ਬੰਦਾ ਮਤਲਬ ਵਾਲ ਰੱਖਣ ਦੀ ਜਾਂ ਕੰਘੀ ਦੀ ਜਿਹੜੀ ਕਰਕੇ ਐਡਵਰਟਾਈਜ਼ਮੈਂਟ ਕਰੇ, ਉਹਦਾ ਇਸ਼ਤਿਹਾਰਬਾਜ਼ੀ ਕਰੇ।
ਹੂੰ
ਇਹ ਬੜੀ ਹਾਸੋਹੀਣੀਆਂ ਗੱਲਾਂ ਨੇ। ਇਹੋ ਜਿਹੇ ਇਨਕਲਾਬ ਤੋਂ ਕੀ ਲੈਣਾ ਜਿਹੜਾ ਲੋਕਾਂ ਦੀ ਝੋਲੀ ਪੀੜਾਂ ਪਰੋਸੇ, ਜਿਹੜਾ ਲੋਕਾਂ ਨੂੰ ਦੁੱਖਾਂ ਵਿੱਚ ਪਾਵੇ, ਜਿਹੜਾ ਲੋਕਾਂ ਨੂੰ ਮੁਸੀਬਤਾਂ 'ਚ ਪਾਵੇ।
ਹੂੰ
ਇਹੋ ਜਿਹੇ ਇਨਕਲਾਬ ਤੇ ਇਹੋ ਜਿਹੇ ਰੰਗਲੇ ਪੰਜਾਬ ਤੋਂ, ਇਹੋ ਜਿਹੇ ਕੱਟੜ ਇਮਾਨਦਾਰੀ ਤੋਂ ਅਸੀਂ ਦਲੀਆ ਲੈਣਾ? ਸਾਨੂੰ ਨਹੀਂ ਚਾਹੀਦਾ ਇਹ ਰੰਗਲਾ ਪੰਜਾਬ, ਸਾਨੂੰ ਨਹੀਂ ਚਾਹੀਦਾ ਇਨਕਲਾਬ।
ਹੂੰ।
ਸਾਨੂੰ ਤਾਂ ਉਹੀ ਸਾਡੀ ਪੁਰਾਣੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ, ਜਿਹੜੀ 7 ਤੋਂ ਲੈ ਕੇ 17 ਤੱਕ ਜਿਹਨੇ ਰਾਜ ਕੀਤਾ ਔਰ ਪੰਜਾਬ ਦੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਮੋਹਾਲੀ ਕੋਰਟ ਦੇ ਵਿੱਚ ਇੱਕ ਸੁਣਵਾਈ ਹੋਈ ਹੈ, ਜਿਹੜੀ ਪਟੀਸ਼ਨ ਆ Bikram Singh Majithia ਦੇ ਵੱਲੋਂ ਪਾਈ ਗਈ ਸੀ, ਕਿਉਂਕਿ ਕੋਰਟ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਇਹ ਪਟੀਸ਼ਨ ਦਾਇਰ ਹੋਈ ਆ ਉਸ ਤੇ ਨੋਟਿਸ ਹੈ ਜਿਹੜਾ ਉਹ ਪੰਜਾਬ ਸਰਕਾਰ ਨੂੰ ਵੀ ਜਾਰੀ ਹੋਇਆ ਸੀ, ਕਿਉਂਕਿ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਲਈ Bikram Singh Majithia ਨੂੰ ਨਾਭਾ ਦੀ ਨਿਊ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ, ਤਾਂ ਉੱਥੇ ਉਹਨਾਂ ਦੇ ਨਾਲ ਜਿਹੜਾ ਵਿਵਹਾਰ ਹੋਇਆ ਉਸ ਦੇ ਬਾਰੇ ਜਿਹੜੀ ਪੂਰੀ ਪਟੀਸ਼ਨ ਪਾਈ ਗਈ ਸੀ। ਤਾਂ ਅੱਜ ਉਸੇ ਚੀਜ਼ ਤੇ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਪਰਸਨ ਸ਼ਮਸ਼ੇਰ ਪੁਰਖਾਲਵੀ ਜੀ ਮੌਜੂਦ ਨੇ। ਸ਼ਮਸ਼ੇਰ ਜੀ, ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਲਿਆਂਦਾ ਜਾਂਦਾ ਉਦੋਂ ਤਾਂ ਬੜੀ ਸੁਰੱਖਿਆ ਜਿਹੜੀ ਹੈ, ਗੱਡੀਆਂ ਤੇ ਪਰਦੇ ਲਾ ਕੇ ਜਿਹੜੀ ਹੈ ਉਹ ਲਿਆਂਦਾ ਜਾਂਦਾ, ਪਰ ਜਦੋਂ ਨਾਭਾ ਨਿਊ ਜੇਲ੍ਹ ਭੇਜਿਆ ਜਾਂਦਾ ਤਾਂ ਉੱਥੇ ਕੁਝ ਹੋਰ ਹੀ ਦੇਖਣ ਨੂੰ ਮਿਲਦਾ, ਉੱਥੇ ਉਹਨਾਂ ਨਾਲ ਵਿਵਹਾਰ ਹੀ ਹੋਰ ਤਰ੍ਹਾਂ ਦਾ ਕੀਤਾ ਜਾਂਦਾ ਕਹਿੰਦੇ।
ਖਹਿਰਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ, ਤੁਹਾਡੀ ਇਸ ਟੀਮ ਦੇ ਨਾਲ ਨਾਲ ਸਾਰੇ ਤੁਹਾਡੇ ਇਸ ਜ਼ਿੰਮੇਵਾਰ ਚੈਨਲ ਨੂੰ ਦੇਖਣ ਵਾਲੇ ਸਰੋਤਿਆਂ ਦਰਸ਼ਕਾਂ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ
ਤੁਹਾਡੇ ਇਸ ਸਵਾਲ ਦੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਸਰਦਾਰ Bikram Singh Majithia ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਨਿਧੜਕ ਤੇ ਬੜੇ ਮਤਲਬ ਸੀਨੀਅਰ ਆਗੂ ਨੇ ਤੇ ਸਰਕਾਰ ਦੀ ਜਿਹੜੀ ਆਪਣੀ ਨਾਕਾਮੀ ਹੈ, ਉਹ ਉਹਨਾਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਸਰਦਾਰ Bikram ਸਿੰਘ Majithia ਨੂੰ ਇਹ ਇੱਕ ਜਿਹੜੀ ਮਤਲਬ ਆਪਣੇ ਹਥਿਆਰ ਵਜੋਂ ਸਰਕਾਰ ਵਰਤ ਰਹੀ ਹੈ।
ਜੀ। ਜੀ ਜੀ। ਹੂੰ ਹੂੰ ਹੂੰ
ਹੁਣ ਤੁਹਾਨੂੰ ਦੱਸਦਾ, ਤੁਸੀਂ ਆਪਣੇ ਇੰਟਰਵਿਊ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਮਜੀਠੀਆ ਸਾਹਿਬ ਨੂੰ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਸ ਵੇਲੇ ਉਹਨਾਂ ਨੂੰ ਪਰਦੇ ਲਾ ਕੇ, ਟੈਂਟ ਤੋਂ ਸੀਲਿੰਗਾਂ ਲਗਾ ਕੇ, ਗੱਡੀਆਂ ਦੇ ਵਿੱਚ ਦੋਹਰੀ ਦੋਹਰੀ ਪਰਦਾ ਕਰਕੇ, ਕਾਲੇ ਸ਼ੀਸ਼ੇ ਕਰਕੇ, ਫਿਰ ਪਰਦੇ ਲਗਾ ਕੇ ਉਹਨਾਂ ਨੂੰ ਪੇਸ਼ ਕੀਤਾ ਗਿਆ।
ਜੀ ਜੀ ਹੂੰ ਜੀ ਜੀ ਹੂੰ ਹੂੰ
ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਉਹਨਾਂ ਨੂੰ ਜਾਣ ਬੁੱਝ ਕੇ ਇੱਕ ਬਹੁਤ ਵੱਡਾ ਗੈਂਗਸਟਰ, ਇੱਕ ਬਹੁਤ ਵੱਡਾ ਜਿਹੜਾ ਕ੍ਰਿਮੀਨਲ, ਇੱਕ ਬਹੁਤ ਵੱਡਾ ਮਗਰਮੱਛ ਜਾਣ ਬੁੱਝ ਕੇ ਪੰਜਾਬ ਸਰਕਾਰ ਉਹਨਾਂ ਨੂੰ ਬਣਾਉਣ ਦਾ ਯਤਨ ਕਰ ਰਹੀ ਹੈ, ਤਾਂ ਕਿ ਉਹਨਾਂ ਦੇ ਸਿਰ ਦੇ ਉੱਤੇ ਜਿਹੜੀਆਂ ਆਪਣੀਆਂ ਨਾਕਾਮੀਆਂ ਉਹਨਾਂ ਨੂੰ ਲੁਕੋਇਆ ਜਾ ਸਕੇ।
ਜੀ ਹੂੰ ਹੂੰ ਜੀ ਹੂੰ
ਦੂਸਰੀ ਗੱਲ, ਹੁਣ ਤੁਸੀਂ ਜਿਹੜੀ ਪਟੀਸ਼ਨ ਦੀ ਗੱਲ ਕੀਤੀ ਹੈ, ਪਟੀਸ਼ਨ ਦੇ ਵਿੱਚ ਇਹ ਹੈ ਕਿ ਮੈਂ ਇਸ ਗੱਲ ਦਾ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਰਦਾਰ Bikram ਸਿੰਘ Majithia ਜੀ ਇੱਕ ਵਾਹਦ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਆਗੂ ਨੇ ਔਰ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਜਿਹੜੇ ਕਾਰਨਾਮੇ ਆ, ਕਾਲੇ ਕਾਰਨਾਮੇ, ਉਹਨਾਂ ਨੂੰ ਬੇਬਾਕੀ ਦੇ ਨਾਲ ਲੋਕਾਂ ਦੇ ਸਾਹਮਣੇ ਰੱਖਦੇ ਆ ਔਰ ਪੰਜਾਬ ਸਰਕਾਰ ਨੂੰ ਲੋਕਾਂ ਦੇ ਸਾਹਮਣੇ ਨੰਗਾ ਕਰਦੇ ਆ।
ਜੀ ਜੀ ਹੂੰ ਜੀ ਹੂੰ ਜੀ ਜੀ
ਔਰ ਉਹਨਾਂ ਦਾ ਹੌਸਲਾ ਤੋੜਨ ਵਾਸਤੇ, ਉਹਨਾਂ ਦਾ ਜਿਹੜਾ ਉਹਨਾਂ ਨੂੰ ਡੀਗ੍ਰੇਡ ਕਰਨ ਵਾਸਤੇ ਜੇਲ੍ਹ ਦੇ ਵਿੱਚ ਦੇਖੋ, ਜਦੋਂ ਤਾਂ ਡਾਕਟਰ ਵਿਜੇ ਕੁਮਾਰ ਸਿੰਗਲਾ ਨੂੰ ਇਹਨਾਂ ਨੇ ਇੱਕ ਕੇਸ ਦੇ ਵਿੱਚ ਰੋਪੜ ਜੇਲ੍ਹ ਦੇ ਵਿੱਚ ਭੇਜਿਆ, ਤਾਂ ਉਹਨਾਂ ਨੇ, ਪੰਜਾਬ ਸਰਕਾਰ ਨੇ ਜਿਹੜੀ ਆਪਣੇ ਆਪ ਨੂੰ ਬੜੀ ਨਿਰਪੱਖ, ਕੱਟੜ ਇਮਾਨਦਾਰ ਔਰ ਬਹੁਤ ਲੋਕ ਪੱਖੀ ਹੋਣ ਦਾ ਜਿਹੜਾ ਦਾਅਵਾ ਕਰਦੀ ਹੈ ਔਰ ਕਹਿੰਦੀ ਹੈ ਕਿ ਜੀ ਅਸੀਂ ਤਾਂ ਭਗਤ ਸਿੰਘ ਦੇ ਵਾਰਸ ਹੈ, ਇਸ ਸਰਕਾਰ ਨੇ ਡਾਕਟਰ ਵਿਜੇ ਸਿੰਗਲਾ ਨੂੰ ਇੱਕ ਮੁਕੰਮਲ ਬੈਰਕ ਨੰਬਰ 1 ਰੋਪੜ ਜੇਲ੍ਹ ਦੇ ਵਿੱਚ ਪੂਰੀ ਦੀ ਪੂਰੀ ਬੈਰਕ ਖਾਲੀ ਕਰਾ ਕੇ, ਜਿਹਦੇ ਵਿੱਚ ਜੇਲ੍ਹ ਦੇ ਵਿੱਚ ਸਕੂਲ ਚੱਲਦਾ ਸੀ, ਉਹਦੇ ਵਿੱਚ ਜਿਹੜੇ ਕੈਦੀ ਸੀ, ਹਵਾਲਾਤੀ ਸੀ, ਉਹਨਾਂ ਨੂੰ ਜਿਹੜਾ ਸਿੱਖਿਅਤ ਕੀਤਾ ਜਾਂਦਾ ਸੀ, ਪੰਜਾਬ ਸਰਕਾਰ ਦੀਆਂ ਬੀਤੇ ਸਮੇਂ ਦੀਆਂ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਅਧੀਨ ਉੱਥੇ ਜੇਲ੍ਹ ਦੇ ਵਿੱਚ ਸਕੂਲ ਚੱਲਦਾ, ਉਹ ਸਕੂਲ ਨੂੰ ਬੰਦ ਕਰ ਦਿੱਤਾ ਗਿਆ।
ਜੀ ਜੀ ਹੂੰ ਜੀ ਜੀ ਹੂੰ ਹੂੰ ਜੀ ਹੂੰ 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 ਜੀ ਹੂੰ
ਦੇਖੋ, ਇੱਕ ਪੂਰੀ ਬੈਰਕ ਦੇ ਵਿੱਚ ਜਿਹਦੇ ਵਿੱਚ 100 ਤੋਂ 100, 105, 110 ਕੈਦੀ ਰਹਿੰਦੇ ਆ, ਜਾਂ ਜਿਹਦੇ ਵਿੱਚ 70, 80, 90 ਹਵਾਲਾਤੀ ਜਾਂ ਕੈਦੀ ਪੜ੍ਹਦੇ ਸੀ, ਉਹਨਾਂ ਤੋਂ ਬੈਰਕ ਜਿਹੜੀ ਖਾਲੀ ਕਰਵਾ ਕੇ ਕੱਲੀ ਡਾਕਟਰ ਵਿਜੇ ਕੁਮਾਰ ਸਿੰਗਲਾ ਨੂੰ ਦਿੱਤੀ ਗਈ।
ਹੂੰ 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 ਹੂੰ
ਔਰ ਉਹਨਾਂ ਦੀ ਮੁਸ਼ੱਕਤ ਦੇ ਵਿੱਚ, ਉਹਨਾਂ ਦੀ ਖਾਤਰਦਾਰੀ ਦੇ ਵਿੱਚ ਸਰਕਾਰ ਨੇ ਉੱਥੇ ਜਿਹੜਾ ਆਪਣੇ ਕੈਬਨਿਟ ਮੰਤਰੀ ਦੀ ਸਹੂਲਤ ਵਾਸਤੇ ਉੱਥੇ ਟੀਵੀ ਵੀ ਲਗਾਇਆ, ਉੱਥੇ ਏਸੀ ਵੀ ਲਗਾਇਆ, ਉੱਥੇ ਜਿਹੜੇ ਮਤਲਬ ਉਹਨੂੰ ਤਿੰਨ ਮਸ਼ੱਕਤੀ ਵੀ ਦਿੱਤੇ, ਜਿਹੜੀਆਂ ਉਹਦੀਆਂ ਲੱਤਾਂ ਘੁੱਟਣ ਵਾਸਤੇ, ਉਹਦੀ ਸੇਵਾ ਕਰਨ ਵਾਸਤੇ।
ਜੀ ਹੂੰ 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 ਹੂੰ
ਹੁਣ ਜਦੋਂ ਇਹੀ ਗੱਲ ਜਿਹੜੀ Bikram Majithia ਜੀ ਦੇ ਨਾਲ ਵਾਪਰੀ, ਤਾਂ ਇਹਨਾਂ ਨੇ ਸਰਦਾਰ Bikram ਸਿੰਘ Majithia ਦਾ ਹੌਸਲਾ ਤੋੜਨ ਵਾਸਤੇ ਉਹਨੂੰ ਜਾਣ ਬੁੱਝ ਕੇ ਉਹਦੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾ ਕੇ ਉਹ ਜਿਹੜੇ ਸਖਤ ਕ੍ਰਿਮੀਨਲ ਨੇ ਜਾਂ ਨਸ਼ੇੜੀ ਨੇ, ਉਹਨਾਂ ਦੇ ਨਾਲ ਰੱਖ ਕੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਜਿਹੜੀ ਸਰਕਾਰ ਦੀ ਚਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਿਧੜਕ ਆਗੂ ਦਾ ਹੌਸਲਾ ਤੋੜ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਾਨੀ ਮਾਲੀ ਉਹਨਾਂ ਦਾ ਜਿਹੜਾ ਨੁਕਸਾਨ ਕੀਤਾ ਜਾ ਸਕੇ, ਤਾਂ ਕਿ ਇਹਨਾਂ ਦਾ ਜਿਹੜਾ ਰਸਤਾ ਉਹ ਸਾਫ਼ ਹੋ ਜਾਏ।
ਹੂੰ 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 ਜੀ ਹੂੰ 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 ਪੁਰਖਾਲਵੀ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਜਾਨੀ ਮਾਲੀ ਨੁਕਸਾਨ ਦੀ ਗੱਲ ਕੀਤੀ ਹੈ, ਤਾਂ ਤੁਹਾਨੂੰ ਲੱਗਦਾ ਹੈ ਕਿ ਜੇਲ੍ਹ ਦੇ ਵਿੱਚ ਮਜੀਠੀਆ ਸਾਹਿਬ ਤੇ ਹਮਲਾ ਹੋ ਸਕਦਾ, ਤੁਹਾਨੂੰ ਖਦਸ਼ਾ ਹੈ?
ਬਿਲਕੁਲ ਹੋ ਸਕਦਾ ਜੀ, ਬਿਲਕੁਲ। ਇਹ ਸਰਕਾਰ ਦੀ ਚਾਲ ਹੈ।
ਜੀ
ਸਰਕਾਰ ਦੇਖੋ, ਮੈਂ ਤੁਹਾਨੂੰ ਦੱਸ ਦਿਆਂ ਸਰਕਾਰ ਦੀ ਪ੍ਰਵਿਰਤੀ ਕੀ ਹੈ।
ਹੂੰ
ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ? ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਦੇ ਨਾਂ ਤੇ, ਅੱਜ ਪੰਜਾਬ ਦੇ ਵਿੱਚ ਨਸ਼ਿਆਂ ਦੀ ਆੜ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਦੀ ਆੜ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਹੋਰ ਕ੍ਰਿਮੀਨਲਾਂ ਦੀ ਆੜ ਦੇ ਵਿੱਚ ਪੰਜਾਬ ਦੇ ਨਿਰਦੋਸ਼ ਨੌਜਵਾਨੀ ਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਕਿਉਂਕਿ ਜਿਹੜਾ ਕਿਸੇ ਵੀ ਸਮਾਜ ਦੀ ਸਿਰਜਣਾ ਦੇ ਲਈ ਜਿਹੜੀ ਜਵਾਨੀ ਹੈ, ਜਿਹੜੀ ਨੌਜਵਾਨੀ ਹੈ, ਉਹ ਇੱਕ ਵੱਡਮੁੱਲਾ ਜਿਹੜਾ ਯੋਗਦਾਨ ਨਿਭਾ ਸਕਦੀ ਹੈ, ਪਾ ਸਕਦੀ ਹੈ।
ਜੀ ਹੂੰ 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 ਜੀ ਹੂੰ ਜੀ
ਪਰ ਉਹਨਾਂ ਦਾ ਹੌਸਲਾ ਤੋੜਨ ਵਾਸਤੇ, ਉਹਨਾਂ ਦੀ ਮਾਨਸਿਕਤਾ ਖਤਮ ਕਰਨ ਵਾਸਤੇ, ਉਹਨਾਂ ਦੀ ਨਸਲਕੁਸ਼ੀ ਕਰਨ ਵਾਸਤੇ ਅੱਜ ਪੰਜਾਬ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਕੁਲਹਿਣੀ ਚਾਲ ਚੱਲ ਰਹੀ ਹੈ, ਜਿਹਦਾ ਪੰਜਾਬੀਆਂ ਨੂੰ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਹੈ।
ਹੂੰ ਹੂੰ ਜਿੱਦਾਂ ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ, ਕਹਿੰਦੇ ਵੀ ਅਸੀਂ ਤਾਂ ਮਜੀਠੀਆ ਸਾਹਿਬ ਦੀ ਸੁਰੱਖਿਆ ਦੇ ਲਈ ਪੂਰੇ ਪੁਖਤਾ ਪ੍ਰਬੰਧ ਕੀਤੇ ਨੇ, ਉਹਨਾਂ ਦੀ ਸੁਰੱਖਿਆ ਦੇ ਲਈ ਜਿਹੜੇ ਬੈਰਕ ਤੱਕ ਦੇ ਅੰਦਰ ਜਿਹੜੇ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ। ਪੁਰਖਾਲਵੀ ਸਾਹਿਬ।
ਇਹ ਸੀਸੀਟੀਵੀ ਕੈਮਰੇ ਤਾਂ ਦੇਖੋ, Bhagwant Mann ਸਾਹਿਬ ਨੂੰ ਡਰ ਲੱਗੀ ਜਾਂਦਾ ਹੈ ਵੀ ਮਜੀਠੀਆ ਸਾਹਿਬ ਉੱਥੇ ਬੈਠ ਕੇ ਕੋਈ ਮੇਰੇ ਖਿਲਾਫ ਬਿਆਨ ਨਾ ਦੇ ਦੇਣ, ਉੱਥੇ ਬੈਠ ਕੇ ਕੋਈ ਇਹ ਸਿਰਫ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ ਹੈ, ਇਹਦੇ ਵਿੱਚ ਤਰਕ ਕੋਈ ਨਹੀਂ, ਸਰਕਾਰ ਦੀਆਂ ਗੱਲਾਂ ਦੇ ਵਿੱਚ ਕੋਈ ਤਰਕ ਨਹੀਂ।
ਹੂੰ ਹੂੰ
ਦੇਖੋ, ਸੀਸੀਟੀਵੀ ਕੈਮਰੇ ਤਾਂ ਹਰ ਪਾਸੇ ਉੱਥੇ ਦੇਖੋ ਬੈਰਕਾਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਲੱਗੇ ਹੁੰਦੇ ਆ।
ਹੂੰ ਹੂੰ
ਬਾਹਰ ਜਿਹੜੀਆਂ ਬੈਰਕਾਂ ਨੇ, ਬੈਰਕਾਂ ਤੋਂ ਬਾਹਰ ਲੱਗੇ ਆ, ਡਿਊਟੀ 'ਚ ਲੱਗੇ ਆ, ਚੱਕਰ ਤੇ ਲੱਗੇ ਆ, ਹਰ ਜਿਹੜੀ ਵੀ ਜੇਲ੍ਹ ਦੇ ਜਿਹੜਾ ਹਰ ਕੋਨਾ ਹੈ ਉਹਦੇ ਵਿੱਚ ਕੈਮਰਾ ਲੱਗਿਆ ਹੁੰਦਾ।
ਹੂੰ
ਇਹ ਤਾਂ ਸਿਰਫ ਮੈਂ ਤੁਹਾਨੂੰ ਦੱਸਦਾ ਕਿ ਦੁਰਪ੍ਰਚਾਰ ਕੀਤਾ ਜਾ ਰਿਹਾ।
ਹੂੰ ਹੂੰ
ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਉਹਨਾਂ ਨੂੰ ਹਰ ਤਰੀਕੇ ਦੇ ਨਾਲ ਜਿਹੜਾ ਦਰਕਨਾਰ ਕਰਕੇ ਮਜੀਠੀਆ ਸਾਹਿਬ ਨੂੰ, ਇਹ ਮੈਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਉਹਨਾਂ ਦਾ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ ਜਾ ਰਿਹਾ, ਉਹਨਾਂ ਨੂੰ ਚਾਹੇ ਮੈਡੀਕਲ ਦੀ ਸਹੂਲਤ ਹੋਵੇ, ਚਾਹੇ ਹੋਰ ਹੋਵੇ।
ਹੂੰ ਹੂੰ
ਸਰਕਾਰ ਦਾ ਕੀ ਹੈ ਜੀ? ਸਰਕਾਰ ਦਾ ਕਹਿ ਦਿੰਦੀ ਹੈ। ਹੁਣ ਤੁਸੀਂ ਦੇਖ ਲਓ, ਸਰਕਾਰ ਕੋਲੇ ਜੇਲ੍ਹ ਦੇ ਵਿੱਚ ਨਾ ਡਾਕਟਰ ਹੈ, ਨਾ ਉੱਥੇ ਕੋਈ ਮੈਡੀਕਲ ਫੈਸਿਲਿਟੀ ਹੈ, ਨਾ ਉੱਥੇ ਕਿਸੇ ਆਪਰੇਸ਼ਨ ਦੀ ਸੁਵਿਧਾ ਹੈ, ਨਾ ਕਿਸੇ ਹੋਰ ਤਰ੍ਹਾਂ ਦੀ ਕੋਈ ਮਤਲਬ ਲੋਕਾਂ ਦੇ ਲਈ, ਕੈਦੀਆਂ ਦੇ ਲਈ, ਹਵਾਲਾਤੀਆਂ ਦੀ ਇਲਾਜ ਦੀ ਸੁਵਿਧਾ ਹੈਗੀ ਹੈ।
ਜੀ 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 ਹੂੰ
ਉੱਥੇ ਤਾਂ ਬੰਦਾ ਤੜਪਦਾ ਮਰ ਜਾਂਦਾ ਹੈ, ਸਰਕਾਰ ਨੂੰ ਪਿੱਟਦਾ ਮਰ ਜਾਂਦਾ ਹੈ ਕਿ ਮੈਨੂੰ ਇਲਾਜ ਦੀ ਲੋੜ ਹੈ।
ਹੂੰ ਹੂੰ
ਉੱਥੇ ਜਿਹੜੇ ਹਸਪਤਾਲ ਇਹਨਾਂ ਨੇ ਅਖੌਤੀ ਹਸਪਤਾਲ, ਸੋ ਕਾਲਡ ਹਸਪਤਾਲ ਬਣਾਏ ਹੈ, ਉਹਦੇ ਵਿੱਚ ਕੀ ਕੀਤਾ?
ਹੂੰ
ਲੋਕਾਂ ਤੋਂ ਪੈਸੇ ਲੈ ਲੈ ਕੇ, ਲੋਕ ਜਿਹੜੇ ਕੈਦੀ ਨੇ ਜਾਂ ਹਵਾਲਾਤੀ ਨੇ, ਉਹਨਾਂ ਤੋਂ ਪੈਸੇ ਲੈ ਲੈ ਕੇ, ਕਿਸ ਤੋਂ 50,000 ਮਿਨੀਮਮ ਹੈ, 50,000 ਮਿਨੀਮਮ, ਲੱਖ ਲੱਖ ਰੁਪਇਆ, 2-2 ਲੱਖ ਰੁਪਇਆ ਲੈ ਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਬੈੱਡ ਦਿੱਤਾ ਜਾਂਦਾ ਹੈ।
ਹੂੰ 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 ਹੂੰ
ਔਰ ਬੈੱਡ ਦੇ ਵਿੱਚ ਜਿਹੜਾ ਡਾਕਟਰ ਦੀ ਫੈਸਿਲਿਟੀ ਹੈ, ਡਾਕਟਰ ਦੀ ਸੁਵਿਧਾ ਹੈਗੀ ਆ, ਉਹ ਡਾਕਟਰ ਉੱਥੇ ਅਵੇਲੇਬਲ ਨਹੀਂ ਹੈਗਾ।
ਹੂੰ ਹੂੰ
ਉਲਟਾ ਜਿਹੜੇ ਕੈਦੀ ਨੇ, ਕੈਦੀ ਉਹ ਟੀਕੇ ਠੋਕੀ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਟੀਕਾ ਕਿਹੜਾ ਲਾਉਣਾ।
ਹੂੰ ਹੂੰ
ਜਦੋਂ ਬੰਦਾ ਮਰ ਜਾਂਦਾ ਹੈ, ਮਰ ਕੇ ਉਹ ਚੱਕ ਕੇ ਗੱਡੀ ਦੇ ਵਿੱਚ ਪਾ ਕੇ ਲੈ ਕੇ ਜਾਂਦੇ, ਕਹਿੰਦੇ ਜੀ ਹਸਪਤਾਲ ਲੈ ਕੇ ਚੱਲੇ। ਉਹ ਚੌਂਕ ਦੇ ਵਿੱਚ ਨੂੰ ਕਿਲੋਮੀਟਰ ਲਿਜਾ ਕੇ ਘੁਮਾ ਕੇ ਚੌਂਕ ਤੋਂ ਉੱਪਰੋਂ ਲਿਆ ਕੇ ਗੱਡੀ ਵਾਪਸ ਲਿਆਉਂਦੇ, ਕਹਿੰਦੇ ਜੀ ਹਸਪਤਾਲ ਲੈ ਕੇ ਗਏ ਸੀ, ਰਸਤੇ ਦੇ ਵਿੱਚ ਕੈਦੀ ਨੇ ਦਮ ਤੋੜਤਾ, ਇਸ ਕਰਕੇ ਇਹਦੀ ਮੌਤ ਹੋ ਗਈ।
ਹੂੰ
ਇਹ ਹਾਲਾਤ ਪੰਜਾਬ ਦੇ ਵਿੱਚ ਇਸ ਕਦਰ ਹੈ।
ਹੂੰ
ਉਹ ਗੱਲ ਵੱਖਰੀ ਹੈ ਕਿ ਪੰਜਾਬ ਸਰਕਾਰ ਆਪਣੀ ਪਿੱਠ ਥਾਪਣ ਦੇ ਲਈ ਅੱਜ ਬੜੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਲੋਕਾਂ ਨੂੰ ਸੁਵਿਧਾਵਾਂ ਦੇਣ ਦੀ ਗੱਲ ਕਰ ਰਹੀ ਹੈ, ਇੱਥੇ ਬਹੁਤ ਹੀ ਇੱਕ ਇਨਕਲਾਬੀ ਤਬਦੀਲੀ ਦੀ ਗੱਲ ਕਰਦੀ ਹੈ, ਪਰ ਵਾਸਤਵਿਕ ਦੇ ਵਿੱਚ ਜਾਂ ਅਸਲੀਅਤ ਦੇ ਵਿੱਚ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਇਸ ਤੋਂ ਕੋਹਾਂ ਦੂਰ ਹੈ।
ਹੂੰ ਜੀ ਜੀ ਜੀ। ਪਰ ਜਿਹੜੇ ਅਕਾਲੀ ਆਗੂ ਨੇ ਉਹ ਤਾਂ ਕਹਿੰਦੇ ਸੀ ਵੀ ਜਿਹੜੀਆਂ ਜੇਲ੍ਹਾਂ ਨੇ ਬੰਦਿਆਂ ਦੇ ਲਈ ਬਣੀਆਂ ਹੁੰਦੀਆਂ ਨੇ, ਪਰ ਜਦੋਂ ਮਜੀਠੀਆ ਸਾਹਿਬ ਜੇਲ੍ਹ ਦੇ ਵਿੱਚ ਪਹੁੰਚਦੇ ਆ ਤਾਂ ਦੂਜੇ ਦਿਨ ਖਬਰਾਂ ਆਉਂਦੀਆਂ, ਕਹਿੰਦੇ ਉਹ ਸਾਰੀ ਰਾਤ, ਜਿਹੜੀ ਪਹਿਲੀ ਰਾਤ ਸੀ ਉਹਨਾਂ ਦੀ ਜੇਲ੍ਹ ਦੇ ਵਿੱਚ, ਉਹ ਕਹਿੰਦੇ ਸਾਰੀ ਰਾਤ ਸੌਂ ਨਹੀਂ ਸਕੇ, ਉਹਨਾਂ ਦਾ ਬੀਪੀ ਜਿਹੜਾ ਵੱਧ ਗਿਆ ਸੀਗਾ ਤੇ ਉਹਨਾਂ ਨੂੰ ਏਸੀ ਦੀ ਲੋੜ ਪਈ ਸੀ। ਇਦਾਂ ਦੀਆਂ ਖਬਰਾਂ ਵੀ ਬਾਹਰ ਆਈਆਂ ਸੀ।
ਉਹ ਨਹੀਂ, ਇਸ ਤਰ੍ਹਾਂ ਹੁੰਦਾ ਜੀ। ਦੇਖੋ, ਇਹ ਤਾਂ ਜਿਹੜਾ ਪ੍ਰਚਾਰ ਆ, ਦੁਰਪ੍ਰਚਾਰ ਦੀ ਗੱਲ ਹੈਗੀ ਆ।
ਜੀ।
ਮਜੀਠੀਆ ਸਾਹਿਬ ਇੱਕ ਗੁਰੂ ਨੂੰ ਮੰਨਣ ਵਾਲੇ ਨੇ ਔਰ ਮੈਂ ਬਹੁਤ ਉਹਨਾਂ ਬਾਰੇ ਚੰਗੀ ਤਰ੍ਹਾਂ ਜਾਣਦਾ।
ਹੂੰ ਜੀ।
ਉਹਨਾਂ ਨੇ ਜੇਲ੍ਹ ਦੇ ਵਿੱਚ ਜਾਣ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੀ ਮੰਗ ਕੀਤੀ, ਉਹਨਾਂ ਨੇ ਗੁਟਕਾ ਸਾਹਿਬ ਦੀ ਮੰਗ ਕੀਤੀ, ਕਿਉਂਕਿ ਉਹ ਆਪਣੀ ਜਿਹੜਾ ਦਿਨ ਦੀ ਸ਼ੁਰੂਆਤ ਹੈ ਉਹ ਨਿਤਨੇਮ ਦੇ ਨਾਲ ਕਰਦੇ ਆ।
ਹੂੰ ਹੂੰ
ਸ਼ਾਮ ਵੇਲੇ ਵੀ ਰਹਿਰਾਸ ਤੇ ਸੁਖਾਸਨ ਜਿਹੜਾ ਕੀਰਤਨ ਸੋਹਲੇ ਦਾ ਪਾਠ ਕਰਕੇ ਉਹ ਜਿਹੜਾ ਬਿਸਤਰ ਤੇ ਜਾਂਦੇ ਆ। ਇਹ ਉਹ ਬੜੇ ਸਿੱਖੀ ਨੂੰ ਮੰਨਣ ਵਾਲੇ ਔਰ ਬੜੇ ਗੁਰਸਿੱਖ ਬੰਦੇ ਹੈਗੇ ਆ ਉਹ, ਉਹਨਾਂ ਨੂੰ ਕੋਈ ਐਸੀ ਗੱਲ ਨਹੀਂ ਹੈਗੀ।
ਹੂੰ ਜੀ। ਹੂੰ
ਔਰ ਦੂਸਰੀ ਗੱਲ ਇਹ ਹੈ, ਇੱਕ ਗੱਲ ਵੈਸੇ ਖਹਿਰਾ ਸਾਹਿਬ ਸੁਭਾਵਿਕ ਹੁੰਦੀ ਹੈ, ਜਦੋਂ ਬੰਦਾ ਇੱਕ ਲਾਈਫ ਸਟਾਈਲ ਦੇ ਵਿੱਚ ਜਾਂ ਇੱਕ ਐਨਵਾਇਰਮੈਂਟ ਦੇ ਵਿੱਚ ਵਿਚਰਦਾ ਹੋਵੇ, ਜਦੋਂ ਉਹਦੀ ਜਿਹੜੀ ਤਬਦੀਲੀ ਹੁੰਦੀ ਹੈ, ਚਾਹੇ ਇਹ ਤਾਂ ਤੁਸੀਂ ਲੈ ਲਓ, ਚਾਹੇ ਜਾਨਵਰ ਵੀ ਹੋਵੇ, ਜਾਨਵਰ ਨੂੰ ਵੀ ਜਦੋਂ ਜਿਹੜਾ ਵਾਤਾਵਰਣ ਹੈ ਉਹਦੀ ਤਬਦੀਲੀ ਹੋ ਜੇ, ਉਹ ਨੇਚਰਲੀ ਉਹਦੇ ਬਾਡੀ ਤੇ ਇਫੈਕਟ ਮਾੜਾ ਮੋਟਾ ਤਾਂ ਪੈਂਦਾ ਹੀ ਆ, ਉਹ ਤਾਂ ਅਸਰ ਉਹਦਾ ਕਬੂਲਦਾ ਹੀ ਹੈ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਤਾਂ ਲੱਗਦਾ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ, ਕਿਉਂਕਿ ਜਿਸ ਹਿਸਾਬ ਦੇ ਨਾਲ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਈ ਸੀ, ਉਸ ਦੀ ਸੁਣਵਾਈ ਜਿਹੜੀ ਆ ਉਹ 29 ਜੁਲਾਈ ਨੂੰ ਆ। ਜੇ ਗੱਲ ਕਰੀਏ ਕਿ ਜਿਹੜੀਆਂ ਹੁਣ ਪਟੀਸ਼ਨਾਂ ਪਈਆਂ ਹੋਈਆਂ ਨੇ, ਜਿਹੜੀ ਇਹਦੀ ਸੌਰੀ ਜਿਹੜਾ ਕੇਸ ਚੱਲ ਰਿਹਾ ਇਹਦੀ 19 ਨੂੰ ਆ, ਤਾਂ ਤੁਹਾਨੂੰ ਲੱਗਦਾ ਕਿ ਜਿਹੜਾ 19 ਤਰੀਕ ਨੂੰ ਕੋਈ ਫੈਸਲਾ ਆ ਸਕਦਾ ਇਸ ਚੀਜ਼ ਦੇ ਉੱਪਰ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਇਹ ਖਹਿਰਾ ਸਾਹਿਬ, ਇਹ ਰੂਟੀਨ ਵਰਕ ਹੈਗਾ ਜਿਹੜਾ 2 ਤਰੀਕ ਨੂੰ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ, ਡਿਸਟ੍ਰਿਕਟ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਜੀ। ਜੀ।
ਉਸ ਤੋਂ ਬਾਅਦ ਉਹਨਾਂ ਨੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ 14 ਦਿਨ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ।
ਜੀ।
ਉਹ ਇੱਕ ਰੂਟੀਨ ਵਰਕ ਹੈ। 19 ਤਰੀਕ ਨੂੰ ਉਹਨਾਂ ਦੀ ਜਿਹੜੀ 15 ਦਿਨ ਦੀ ਜਿਹੜੀ ਹੈਗੀ ਹੈ ਉਹ ਹੋਣੀ ਹੈ, ਖਤਮ ਹੋਣੀ ਹੈ ਜੁਡੀਸ਼ੀਅਲ ਰਿਮਾਂਡ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਉਹ ਰੂਟੀਨ ਪ੍ਰੋਸੈਸ ਹੈ।
ਹੂੰ
ਮਾਨਯੋਗ ਅਦਾਲਤ ਨੇ ਉਹਨਾਂ ਨੂੰ ਫਿਰ 14 ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦੇਣਾ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ। ਹੋ ਸਕਦਾ ਕਿ ਸਿਕਿਉਰਿਟੀ ਪਰਪਜ਼ ਦੇ ਕਾਰਨ ਉਹਨਾਂ ਨੂੰ ਸ਼ਾਇਦ ਮਾਨਯੋਗ ਅਦਾਲਤ ਵਿੱਚ ਵੀ ਪੇਸ਼ ਨਾ ਕੀਤਾ ਜਾਵੇ।
ਹੂੰ
ਹੋ ਸਕਦਾ ਉਹਨਾਂ ਦੀ ਜਿਹੜੀ ਵੀਡੀਓ ਕਾਨਫਰੰਸਿੰਗ ਰਾਹੀਂ ਉੱਥੋਂ ਉਹਨਾਂ ਦੀ ਅਟੈਂਡੈਂਸ ਲੈ ਕੇ ਉਹਨਾਂ ਦਾ ਜਿਹੜਾ ਜੁਡੀਸ਼ੀਅਲ ਰਿਮਾਂਡ ਹੈ ਉਹਨੂੰ ਵਧਾ ਦਿੱਤਾ ਜਾਵੇ।
ਹੂੰ ਹੂੰ
ਇਹ ਮਾਨਯੋਗ ਅਦਾਲਤ ਦਾ ਪ੍ਰੋਸੀਜਰ ਹੈ, ਇਹਦੇ ਵਿੱਚ ਆਪਾਂ ਕੋਈ ਟਿੱਪਣੀ ਨਹੀਂ ਕਰ ਸਕਦੇ।
ਜੀ। ਜੀ। ਪਰ ਕਾਲਵੀ ਸਾਹਿਬ, ਪਰ ਜਿਹੜੀ 29 ਤਰੀਕ ਨੂੰ ਜਿਹੜੀ ਪਟੀਸ਼ਨ ਆ, ਜਿਹੜੇ ਮਜੀਠੀਆ ਸਾਹਿਬ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਪਾਈ ਗਈ ਸੀ, ਜਿਸ ਦੀ ਸੁਣਵਾਈ ਜਿਹੜੀ ਆ 29 ਜੁਲਾਈ ਨੂੰ ਹਾਈ ਕੋਰਟ ਦੇ ਵਿੱਚ ਹੋਣੀ ਆ, ਜਿੱਥੇ ਜਿਹੜੀ FIR ਹੋਈ ਆ ਉਸ ਨੂੰ ਚੈਲੰਜ ਕੀਤਾ ਗਿਆ, ਤਾਂ ਤੁਹਾਨੂੰ ਲੱਗਦਾ ਕਿ ਉਸ ਦੇ ਵਿੱਚ ਕੋਈ ਵੱਡਾ ਖੁਲਾਸਾ ਜਾਂ ਕੋਈ ਵੱਡਾ ਫੈਸਲਾ ਆ ਸਕਦਾ?
ਦੇਖੋ ਖਹਿਰਾ ਸਾਹਿਬ, ਇਹ ਜਿਹੜੇ ਮਾਨਯੋਗ ਸਰਦਾਰ Bikram Singh Majithia ਜੀ ਦੇ ਪਾਰਟੀ ਦੇ ਸਾਡੇ ਵਕੀਲਾਂ ਨੇ ਇਸ ਗੱਲ ਦਾ ਖੁਲਾਸਾ ਕਰ ਦਿੱਤਾ ਹੈ।
ਜੀ ਜੀ
ਉਹਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਸਰਕਾਰ ਦਾਅਵਾ ਕਰਦੀ ਸੀਗੀ ਕਿ ਜੀ ਉੱਥੋਂ ਸਾਨੂੰ 29 ਫੋਨ ਰਿਕਵਰ ਹੋਏ ਜਾਂ ਸਾਨੂੰ ਲੈਪਟਾਪ ਮਿਲੇ ਜਾਂ ਇਹ ਹੋਇਆ ਜਾਂ ਉਹ ਹੋਇਆ, ਇਹ ਸਾਰਾ ਕੁਝ ਜਿਹੜਾ ਝੂਠ ਦਾ ਪਲੰਦਾ ਸੀ।
ਹੂੰ ਹੂੰ
ਔਰ ਇਸ ਤੋਂ ਬਾਅਦ ਉਹਨਾਂ ਦੇ ਵਕੀਲ ਸਾਹਿਬ ਨੇ ਇਸ ਗੱਲ ਦਾ ਮੀਡੀਆ ਦੇ ਸਾਹਮਣੇ ਆ ਕੇ ਜ਼ਿਕਰ ਕੀਤਾ ਹੈ।
ਹੂੰ ਹੂੰ
ਇਹਦੇ ਵਿੱਚ ਬਹੁਤ ਸਾਰੀਆਂ ਟੈਕਨੀਕਲ ਖਾਮੀਆਂ, ਜਿਹਦਾ ਜਿਹੜਾ ਇਤਰਾਜ਼ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ, ਹੋਰ ਵੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਆਗੂਆਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ।
ਹੂੰ ਹੂੰ ਜੀ ਹੂੰ
ਦੇਖੋ, 11:20 ਦੇ ਉੱਤੇ ਉਹਨਾਂ ਦੀ FIR ਹੁੰਦੀ ਹੈ, ਜਦ ਕਿ ਉਹ ਤਾਂ ਅਰਲੀ ਮਾਰਨਿੰਗ ਤੋਂ ਹੀ ਪੁਲਿਸ ਕਸਟਡੀ ਦੇ ਵਿੱਚ ਸੀਗੇ, ਵਿਜੀਲੈਂਸ ਦੀ ਕਸਟਡੀ ਦੇ ਵਿੱਚ ਸੀਗੇ।
ਹੂੰ ਹੂੰ ਜੀ
ਇਹਦਾ ਮਤਲਬ ਇਹ ਹੋਇਆ, ਉਸ ਪਟੀਸ਼ਨ ਦੇ ਵਿੱਚ ਵੀ ਇਸੇ ਗੱਲ ਦਾ ਜ਼ਿਕਰ ਹੈ ਕਿ ਉਹਨਾਂ ਨੂੰ ਨਜਾਇਜ਼ ਤੌਰ ਤੇ ਵਿਜੀਲੈਂਸ ਨੇ ਹਿਰਾਸਤ ਦੇ ਵਿੱਚ ਰੱਖਿਆ।
ਹੂੰ ਹੂੰ
ਪਹਿਲਾਂ 2 ਘੰਟੇ ਦੀ ਜਿਹੜੀ ਉਹ ਨਜਾਇਜ਼ ਹਿਰਾਸਤ ਹੈ, ਉਹ ਜਿਹੜੀਆਂ ਪੰਜਾਬ ਜਿਹੜਾ ਹਿੰਦੁਸਤਾਨ ਦੇ ਕਾਨੂੰਨ ਨੂੰ, ਮਾਨਯੋਗ ਅਦਾਲਤਾਂ ਦੇ ਕਾਨੂੰਨ ਨੂੰ ਛਿੱਕੇ ਟੰਗ ਕੇ ਪੰਜਾਬ ਸਰਕਾਰ ਦੇ ਦਬਾਅ ਦੇ ਅਧੀਨ, ਸਿਆਸੀ ਦਬਾਅ ਦੇ ਅਧੀਨ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ।
ਹੂੰ
ਉਹਨਾਂ ਦਾ ਜਿਹੜਾ ਮਾਨਸਿਕ ਅਕੀਦਾ ਉਹਨੂੰ ਤੋੜਨ ਦਾ ਯਤਨ ਕੀਤਾ, ਉਹਨਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਪਰਿਵਾਰ ਨੂੰ ਜਲੀਲ ਕੀਤਾ ਗਿਆ, ਉਹਨਾਂ ਨੂੰ ਮਿਲਣ ਵਾਲੇ ਸਾਰੇ ਹਲਕੇ ਦੇ ਲੋਕਾਂ ਨੂੰ ਜਲੀਲ ਕੀਤਾ ਗਿਆ, ਉਹਨਾਂ ਦੇ ਬੱਚਿਆਂ ਨੂੰ ਜਲੀਲ ਕੀਤਾ ਗਿਆ।
ਹੂੰ ਜੀ
ਇਹ ਬਹੁਤ ਵੱਡਾ ਇੱਕ ਤੁਸੀਂ ਇੰਨੇ ਵੱਡੇ ਲੀਡਰ ਦੇ ਨਾਲ ਤੁਸੀਂ ਇਸ ਤਰ੍ਹਾਂ ਦਾ ਵਿਵਹਾਰ ਕਰਦੇ ਹੋ ਤੇ ਤੁਸੀਂ ਆਮ ਬੰਦਿਆਂ ਦਾ ਤਾਂ ਸੁਭਾਵਿਕ ਹੈ, ਉਹਦੇ ਬਾਰੇ ਸਮਝ ਲੈਣਾ ਸਾਨੂੰ ਕੋਈ ਅਤਕਥਨੀ ਨਹੀਂ ਹੈ ਕਿ ਆਮ ਲੋਕਾਂ ਦੇ ਨਾਲ ਕੀ ਹੁੰਦਾ ਹੋਊਗਾ।
ਹੂੰ ਹੂੰ
ਅੱਜ ਲੋਕ ਇਨਸਾਫ ਲਈ ਥਾਣਿਆਂ ਦੇ ਵਿੱਚ ਵਿਲਕ ਰਹੇ ਹੈ, ਕੋਰਟਾਂ ਦੇ ਵਿੱਚ ਵਿਲਕ ਰਹੇ ਹੈ, ਹਰ ਤਰੀਕੇ ਦੇ ਨਾਲ ਸਰਕਾਰੀ ਦਫ਼ਤਰਾਂ ਦੀ ਖਾਕ ਛਾਣ ਰਹੇ ਹੈ, ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਚੁਟਕਲੇ ਸੁਣਾ ਕੇ ਲੋਕਾਂ ਦਾ ਮਨੋਰੰਜਨ ਕਰੀ ਜਾਂਦੇ ਆ।
ਹੂੰ ਜੀ ਹੂੰ
ਦੇਖੋ, ਮੈਂ ਸੁਣ ਰਿਹਾ ਸੀ ਅੱਜ ਵੀ, ਮਤਲਬ ਕੱਲ ਵੀ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਿਆਨ ਦਿੱਤਾ, ਕਹਿੰਦੇ ਜੀ ਸਾਡੇ ਵੇਲੇ ਤਾਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਨਾ ਖੇਡ ਗਰਾਊਂਡ ਸੀਗੇ, ਨਾ ਕੋਈ ਸਟੇਡੀਅਮ ਸੀਗੇ, ਨਾ ਕੋਈ ਹੋਰ ਖਿਡਾਰੀਆਂ ਨੂੰ ਖੇਡਣ ਲਈ ਸਹੂਲਤ ਸੀਗੀ।
ਹੂੰ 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 ਜੀ
ਤੇ ਉਹ ਕਹਿੰਦੇ ਵੀ ਪਹਿਲਾਂ 2022 ਤੋਂ ਪਹਿਲਾਂ ਪੰਜਾਬ ਦੇ ਲੋਕ ਜੰਗਲਾਂ ਦੇ ਵਿੱਚ ਰਹਿੰਦੇ ਸੀ, ਪੱਤੇ ਖਾ ਕੇ ਗੁਜ਼ਾਰਾ ਕਰਦੇ ਸੀ, ਔਰ ਉਹ ਜਿਹੜੀਆਂ ਪੱਤਿਆਂ ਦੇ ਆਪਣੀ ਜਿਹੜੀ ਬਸਤਰ ਬਣਾ ਕੇ, ਪੱਤਿਆਂ ਦੀ ਜਿਹੜੀ ਆਪਣੀ ਡਰੈਸ ਬਣਾ ਕੇ ਉਹ ਨੰਗੇ ਘੁੰਮਦੇ ਸੀ।
ਹੂੰ ਹੂੰ ਹੂੰ
2022 ਦੇ ਵਿੱਚ ਆਏ, ਅਸੀਂ ਹਸਪਤਾਲ ਵੀ ਬਣਾਤੇ, ਅਸੀਂ ਸਕੂਲ ਵੀ ਬਣਾਤੇ, ਅਸੀਂ ਖੇਡ ਗਰਾਊਂਡ ਵੀ ਬਣਾਤੇ, ਅਸੀਂ ਸਟੇਡੀਅਮ ਵੀ ਬਣਾਤੇ।
ਹੂੰ ਜੀ
ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ ਕਿ ਤੁਸੀਂ ਪਬਲਿਕਲੀ ਲੋਕਾਂ ਦੇ ਵਿੱਚ ਝੂਠੇ ਚੁਟਕਲੇ ਸੁਣਾਉਣ ਦੀ ਬਜਾਏ ਤੁਸੀਂ ਦੱਸੋ ਤੁਸੀਂ ਇੱਕ ਸਕੂਲ ਬਣਾਇਆ, ਤੁਸੀਂ ਇੱਕ ਕਾਲਜ ਬਣਾਇਆ, ਤੁਸੀਂ ਇੱਕ ਹਸਪਤਾਲ ਬਣਾਇਆ, ਤੁਸੀਂ ਇੱਕ ਖੇਡ ਸਟੇਡੀਅਮ ਬਣਾਇਆ, ਤੁਸੀਂ ਕਿਸੇ ਤਰ੍ਹਾਂ ਦਾ ਕੋਈ ਖੇਡ ਗਰਾਊਂਡ ਬਣਾਇਆ?
ਹੂੰ
ਇਹ ਬੇਫਾਲਤੂ ਗੱਲਾਂ ਕਰਕੇ ਤੁਸੀਂ ਲੋਕਾਂ ਨੂੰ ਭਰਮਾ ਕੇ, ਲੋਕ ਸਾਰਾ ਕੁਝ ਜਾਣਦੇ ਆ, ਲੋਕ ਮਜਬੂਰੀ ਵਸ ਤੁਹਾਡੀਆਂ ਜ਼ਿਆਦਤੀਆਂ, ਤੁਹਾਡੇ ਜਿਹੜੇ ਚੁਟਕਲੇ ਮਾਰ ਕੇ ਤੁਹਾਨੂੰ ਖੁਸ਼ ਕਰਨ ਦੇ ਲਈ ਤਾੜੀਆਂ ਤਾਂ ਜ਼ਰੂਰ ਵਜਾਉਂਦੇ ਆ, ਪਰ ਇਹ ਤਾੜੀਆਂ ਜਿਹੜੀਆਂ ਇੱਟਾਂ ਵੱਟਿਆਂ ਔਰ ਪਾਥੀਆਂ ਦੇ ਵਿੱਚ ਬਦਲਣ ਲਈ ਦੇਰ ਨਹੀਂ ਲੱਗਣੀ, ਕਿਉਂਕਿ ਥੋੜਾ ਸਮਾਂ ਰਹਿ ਗਿਆ। ਤੁਸੀਂ ਆਪਣੀ ਜਿਹੜੀ ਜਸ਼ਨ ਮਨਾਓ, ਫਿਰ ਤੁਸੀਂ ਜਾ ਕੇ ਬਾਹਰ ਜੋ ਮਰਜ਼ੀ ਕਰਿਓ 2027 ਤੋਂ ਬਾਅਦ।
ਪ੍ਰਖਾਲਵੀ ਸਾਹਿਬ, ਗੱਲ ਕਰੀਏ, ਤੁਸੀਂ ਸਕੂਲਾਂ ਦੀ ਗੱਲ ਕਰੀਏ, ਹਸਪਤਾਲਾਂ ਦੀ ਗੱਲ ਕਰੀਏ, ਸਕੂਲ ਆਫ ਐਮੀਨੈਂਸ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਦੇਣ ਹੈ, ਮੁਹੱਲਾ ਕਲੀਨਿਕ ਆਮ ਆਦਮੀ ਪਾਰਟੀ ਦੀ ਦੇਣ ਹੈ, ਉੱਥੇ ਲੋਕਾਂ ਦੇ ਇਲਾਜ ਹੁੰਦੇ ਨੇ, ਸਕੂਲ ਆਫ ਐਮੀਨੈਂਸ ਦੇ ਵਿੱਚ ਜਵਾਕ ਪੜ੍ਹਦੇ ਨੇ ਕਹਿੰਦੇ।
ਬਿਲਕੁਲ ਗਲਤ ਹੈ, ਕੋਰਾ ਝੂਠ ਹੈ।
ਜੀ।
ਜਿਹੜੇ ਆਲਰੇਡੀ ਮੈਨੂੰ ਦੱਸਣਾ ਜੀ ਵੀ ਤੁਸੀਂ ਨਾਮ ਲਿਖਤਾ ਹੈ, ਤੁਸੀਂ ਉਹਦੇ ਉੱਤੇ ਪੇਂਟ ਕਰਕੇ ਤੁਸੀਂ ਲਿਖਤਾ ਸਕੂਲ ਆਫ ਐਮੀਨੈਂਸ।
ਹੂੰ
ਸਕੂਲ ਬਣਾਇਆ ਕੋਈ? ਕੋਈ ਕੰਧ ਬਣਾਈ, ਕੋਈ ਦੀਵਾਰ ਬਣਾਈ, ਕੋਈ ਕਮਰਾ ਬਣਾਇਆ, ਕੋਈ ਫੈਸਿਲਿਟੀ ਪ੍ਰੋਵਾਈਡ ਕੀਤੀ?
ਹੂੰ
ਕੱਖ ਵੀ ਨਹੀਂ। ਤੁਸੀਂ ਤਾਂ ਪੇਂਟ ਮਾਰ ਕੇ, ਇੱਕ ਕੂਚੀ ਮਾਰ ਕੇ ਉਹਦੇ ਤੇ ਲਿਖਤਾ ਸਕੂਲ ਆਫ ਐਮੀਨੈਂਸ। ਇਹ ਜਿਹੜਾ ਰਿਜ਼ਲਟ ਨੂੰ ਕੋਟ ਕਰਦੇ ਆ, ਸਕੂਲਾਂ ਦੀ ਜਿਹੜੀ ਪ੍ਰੋਗਰੈਸ ਹੈ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਜਾਂਦੇ ਆ।
ਹੂੰ
ਇਹ ਸਾਰੀ ਜਿਹੜੀ ਪ੍ਰੋਗਰੈਸ ਹੈ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਜਿਹੜੇ ਮੈਰੀਟੋਰੀਅਸ ਸਕੂਲ ਬਣਾਏ, ਜਿੱਥੇ ਵੱਖ-ਵੱਖ ਕੈਟਾਗਰੀਆਂ ਦੇ ਬੱਚਿਆਂ ਨੂੰ ਜਿਹੜੇ 80% ਤੋਂ ਉੱਪਰ ਮਾਰਕਸ ਹੈ, ਉਹਨਾਂ ਨੂੰ ਰਿਹਾਇਸ਼ ਦਾ, ਉਹਨਾਂ ਨੂੰ ਖਾਣੇ ਦਾ, ਉਹਨਾਂ ਨੂੰ ਪੜ੍ਹਨ ਦੀ ਸਮੱਗਰੀ ਦਾ, ਉਹਨਾਂ ਨੇ ਸਾਰੀ ਹਰ ਤਰ੍ਹਾਂ ਦੀ ਸੁੱਖ ਸਹੂਲਤ ਪ੍ਰੋਵਾਈਡ ਕਰਕੇ ਉਹਨਾਂ ਨੂੰ ਜਿਹੜਾ ਸਮਾਜ ਦੇ ਜਿਹੜੇ ਹਾਲਾਤਾਂ ਦੇ ਬਰਾਬਰ ਬਣਾਉਣ ਦਾ ਯਤਨ ਕੀਤਾ ਜਾ ਰਿਹਾ, ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ।
ਹੂੰ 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 ਜੀ। ਹੂੰ ਹੂੰ
ਇਹ ਸਾਰਾ ਤਾਂ ਸਰ ਇਹ ਸਿਰਫ ਇੱਕ ਨਾਟਕ ਮੰਡਲੀ ਹੈ, ਇਹ ਸਿਰਫ ਲੋਕਾਂ ਨੂੰ ਭਰਮ ਭੁਲੇਖਿਆਂ ਦੇ ਵਿੱਚ ਪਾ ਕੇ।
ਹੂੰ
ਦੇਖੋ ਜੀ ਖਹਿਰਾ ਸਾਹਿਬ, ਸਪਸ਼ਟ ਗੱਲ ਹੈ ਕਿ ਤੁਸੀਂ ਇੱਕ ਝੂਠ ਨੂੰ 100 ਵਾਰ ਝੂਠ ਬੋਲੋਗੇ, ਉਹ ਲੋਕ ਸਮਝਣਗੇ ਜੀ ਕਿ ਇਹ ਸੱਚ ਹੈ।
ਹੂੰ ਜੀ। ਹੂੰ
ਬਸ ਇਹਨਾਂ ਦਾ ਇਹੀ ਕੰਮ ਹੈ, ਇਹਨਾਂ ਨੂੰ ਮਾਰਕੀਟਿੰਗ ਕਰਨੀ ਆਉਂਦੀ, ਇਹਨਾਂ ਨੂੰ ਗੰਜਿਆਂ ਨੂੰ ਕੰਘਾ ਵੇਚਣ ਦੀ ਜੁਗਤੀ ਹੈ। ਕੇਜਰੀਵਾਲ ਸਾਹਿਬ ਇਹੀ ਪੜ੍ਹਾਈ ਕਰਾਉਂਦੇ ਨੇ ਇਹਨਾਂ ਨੂੰ ਕਿ ਮਤਲਬ ਲੋਕਾਂ ਨੂੰ ਕਿਵੇਂ ਪਸਮਾਉਣਾ, ਲੋਕਾਂ ਨੂੰ ਕਿਵੇਂ ਜਿਹੜੇ ਉਹਨਾਂ ਦੇ ਡੋਕੇ ਕੱਢਣੇ।
ਹੂੰ ਹੂੰ
ਮੈਂ ਸਿੱਧੇ ਤੌਰ ਤੇ ਕਹਾਂ, ਇਹ ਲੋਕਾਂ ਦੇ ਡੋਕੇ ਕੱਢ ਰਹੇ ਆ, ਲੋਕਾਂ ਨੂੰ ਪਸਮਾ ਕੇ, ਭਰਮਾ ਕੇ, ਬਹਿਕਾ ਕੇ ਇਹ ਲੋਕਾਂ ਦੀ ਜਿਹੜੀ ਇਹ ਰੱਤ ਚੂਸ ਰਹੇ ਆ, ਔਰ 2027 ਦੇ ਵਿੱਚ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਮੁਕੰਮਲ ਤੌਰ ਤੇ ਫਾਰਗ ਕਰ ਦੇਣਾ।
ਹੂੰ ਹੂੰ ਪਰ ਕਾਫੀ ਸਕੂਲਾਂ ਦੇ ਵਿੱਚ ਤਾਂ ਜਿਹੜੇ ਹੁਣ ਨੀਂਹ ਪੱਥਰ ਵੀ ਜਿਹੜੇ ਦੇਖਣ ਨੂੰ ਮਿਲਦੇ ਆ, ਜਿੱਥੇ ਉਦਘਾਟਨ ਕਰਨ ਪਹੁੰਚਦੇ ਆ, ਉੱਥੇ ਮਨੀਸ਼ ਸਿਸੋਦੀਆ ਸਾਹਿਬ ਦਾ ਨਾਮ ਵੀ ਹੁੰਦਾ, ਅਰਵਿੰਦ ਕੇਜਰੀਵਾਲ ਦਾ ਨਾਮ ਵੀ ਹੁੰਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਨਾਮ ਵੀ ਹੁੰਦਾ। ਕਈ ਤੁਸੀਂ ਦੇਖਿਓ ਕਿ ਜਿਹੜੇ ਸਕੂਲਾਂ ਦੇ ਵਿੱਚ ਹੁਣ ਨੀਂਹ ਪੱਥਰ ਲੱਗੇ ਹੋਏ ਆ, ਉਦਘਾਟਨ ਸਮਾਰੋਹ ਦੇ ਪੱਥਰ ਲੱਗੇ ਹੋਏ ਆ।
ਨਹੀਂ, ਤੁਸੀਂ ਦੱਸੋ, ਜਿਹੜਾ ਬੰਦਾ ਖੁਦ ਦਿੱਲੀ ਦੇ ਵਿੱਚ ਸਿੱਖਿਆ ਐਜੂਕੇਸ਼ਨ ਮਿਨਿਸਟਰ ਹੋਣ ਦੇ ਬਾਵਜੂਦ 2000 ਕਰੋੜ ਰੁਪਈਆ ਕਮਰੇ ਦੇ ਘੁਟਾਲਿਆਂ ਦਾ ਦੋਸ਼ੀ ਹੋਵੇ, ਜਿਹੜਾ ਬੰਦਾ ਜ਼ਮਾਨਤ ਤੇ ਹੋਵੇ, ਉਹ ਅੱਜ ਉਹ ਪੰਜਾਬ ਦੇ ਵਿੱਚ ਆ ਕੇ ਸਿੱਖਿਆ ਕ੍ਰਾਂਤੀ ਦੀ ਗੱਲ ਕਰਦਾ।
ਜੀ। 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 ਜੀ।
ਇਹ ਤਾਂ ਉਹ ਲੱਗਦਾ ਵੀ ਜੇ ਇੱਕ ਕੋਈ ਗੰਜਾ ਬੰਦਾ ਮਤਲਬ ਵਾਲ ਰੱਖਣ ਦੀ ਜਾਂ ਕੰਘੀ ਦੀ ਜਿਹੜੀ ਕਰਕੇ ਐਡਵਰਟਾਈਜ਼ਮੈਂਟ ਕਰੇ, ਉਹਦਾ ਇਸ਼ਤਿਹਾਰਬਾਜ਼ੀ ਕਰੇ।
ਹੂੰ ਹੂੰ
ਇਹ ਬੜੀ ਹਾਸੋਹੀਣੀਆਂ ਗੱਲਾਂ ਨੇ।
ਹੂੰ
ਇਹ ਜੇ ਰੱਖ ਰਹੇ ਸਿਰਫ ਦੇਖੋ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜੀ ਕਿ ਇਸ ਤਾਂ ਇੱਕ ਮੈਡੀਕਲ ਕਾਲਜ ਬਣਾਤਾ ਜੀ, ਉਹਦਾ ਅੱਜ ਤੱਕ ਨੀਂਹ ਪੱਥਰ ਰੱਖ ਕੇ ਉਦੋਂ ਅੱਜ ਤੱਕ ਕੋਈ ਇੱਟ ਤੱਕ ਨਹੀਂ ਲੱਗੀ।
ਹੂੰ ਹੂੰ
ਉਹ ਤਾਂ ਕਹਿੰਦੇ ਸੀ ਜੀ ਅਸੀਂ ਨਹਿਰਾਂ ਦਾ ਪੰਜਾਬ ਦੇ ਵਿੱਚ ਜਾਲ ਵਿਛਾਤਾ, ਮਾਲਵਾ ਨਹਿਰ ਬਣਾਤੀ।
ਹੂੰ ਹੂੰ
ਆਹ ਪ੍ਰੈਸ ਰਿਪੋਰਟਰ ਤੋਂ ਤੁਹਾਡੇ ਵਰਗੇ ਸਾਰੇ ਵੀਰ ਉਹ ਲੱਭਦੇ ਰਹਿ ਗਏ, ਸਾਰਾ ਪੰਜਾਬ ਖਾਕ ਮਾਰ ਛਾਣ ਲਈ, ਕਿਤੇ ਉਹਨਾਂ ਨੂੰ ਮਾਲਵਾ ਨਹਿਰ ਨਹੀਂ ਲੱਭੀ।
ਹੂੰ
ਇਹ ਸਿਰਫ ਹਵਾਈ ਗੱਲਾਂ ਨੇ, ਇਹ ਐਡਵਰਟਾਈਜ਼ਮੈਂਟ ਕਰਦੇ ਨੇ। ਦੇਖੋ ਹੁਣ ਇੱਥੇ ਕੇਜਰੀਵਾਲ ਦਾ ਕੀ ਕੰਮ ਹੈ?
ਜੀ।
ਕੋਈ ਵੀ ਇੱਕ 10 ਰੁਪਏ ਦਾ ਕੰਮ ਹੁੰਦਾ ਹੈ, 10 ਰੁਪਏ ਦਾ ਕੰਮ ਕਰਨ ਵਾਸਤੇ 10 ਕਰੋੜ ਰੁਪਏ ਦੀ ਐਡ ਕਰਦੇ ਨੇ, ਐਡਵਰਟਾਈਜ਼ਮੈਂਟ ਕਰਦੇ ਨੇ ਔਰ ਬੋਰਡ ਲਾਉਂਦੇ ਨੇ।
ਹੂੰ
ਉਹ ਏਅਰਪੋਰਟ ਦੇ ਉੱਤੇ ਆ ਕੇ ਉਤਰਦੇ ਨੇ ਮੋਹਾਲੀ ਕੇਜਰੀਵਾਲ ਸਾਹਿਬ, ਉੱਥੋਂ ਤੋਂ ਲੈ ਕੇ ਮੋਹਾਲੀ ਦੇ ਵਿੱਚ ਜੇ ਕੋਈ ਫੰਕਸ਼ਨ ਹੋਵੇ ਤਾਂ ਉਹ ਸਾਰੇ ਰੋਡ ਦੇ ਉੱਤੇ, ਏਅਰਪੋਰਟ ਰੋਡ ਦੇ ਉੱਤੇ ਤੇ ਕੇਜਰੀਵਾਲ ਦੇ ਪੋਸਟਰ ਲੱਗ ਜਾਂਦੇ, ਬੜੇ ਬੜੇ ਜਿਹੜੇ ਹੋਰਡਿੰਗ ਲੱਗ ਜਾਂਦੇ ਆ।
ਹੂੰ
ਬਈ ਉਹਨਾਂ ਦਾ ਕੀ ਕੰਮ ਹੈ? ਮੁੱਖ ਮੰਤਰੀ ਸਾਹਿਬ ਨੇ ਜੇ ਕੋਈ ਉਦਘਾਟਨ ਕਰਨਾ, ਕੰਮ ਤੁਸੀਂ 10 ਰੁਪਏ ਦਾ ਕਰਿਆ ਤੇ ਤੁਸੀਂ ਉਹਦੀ ਇਸ਼ਤਿਹਾਰਬਾਜ਼ੀ 10 ਕਰੋੜ ਦੀ ਕਰਤੀ।
ਹੂੰ ਜੀ।
ਇਹਦਾ ਮਤਲਬ ਤਾਂ ਸਿੱਧੇ ਤੌਰ ਤੇ ਇਹ ਹੋਇਆ ਕਿ ਤੁਸੀਂ ਪੰਜਾਬ ਦੇ ਲੋਕਾਂ ਦੇ ਪੈਸੇ ਦੀ ਬਰਬਾਦੀ ਕਰ ਰਹੇ ਹੋ।
ਹੂੰ
ਔਰ ਇਹੀ ਵਜ੍ਹਾ ਹੈ ਕਿ ਅੱਜ ਜਿਹੜੀ ਸਰਕਾਰ ਦੇ ਕਾਲੇ ਕਾਰਨਾਮਿਆਂ ਕਰਕੇ, ਸਰਕਾਰ ਦੀਆਂ ਬਦਨੀਤੀਆਂ ਕਰਕੇ, ਸਰਕਾਰ ਦੇ ਭ੍ਰਿਸ਼ਟਾਚਾਰ ਕਰਕੇ ਜਿਹੜਾ 4 ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਚੜ ਗਿਆ।
ਹੂੰ ਹੂੰ ਹੂੰ
ਔਰ ਮੈਂ ਤੁਹਾਨੂੰ ਹੋਰ ਵੀ ਦੱਸਦਾ ਕਿ ਇੱਥੇ ਇਹ ਚਾਹੇ ਕਰਪਸ਼ਨ ਦੀ, ਇਹ ਆਪ ਕਰਪਸ਼ਨ ਦੇ ਵਿੱਚ ਲਿਪਤ ਹੈ ਜੀ।
ਹੂੰ
ਸਰਕਾਰ ਮੁਕੰਮਲ ਤੌਰ ਤੇ ਹਰ ਪੱਧਰ ਦੇ ਉੱਤੇ, ਹਰ ਲੈਵਲ ਦੇ ਉੱਤੇ ਜਿਹੜੀ ਉਹ ਲਿਪਤ ਹੈਗੀ ਹੈ ਕਰਪਸ਼ਨ ਦੇ ਵਿੱਚ। ਆ ਹੁਣ ਤੁਹਾਨੂੰ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ ਕਿ ਇੱਕ MBI ਜਿਹਨੂੰ ਕੁਝ ਮਹੀਨੇ ਪਹਿਲਾਂ ਰਿਸ਼ਵਤ ਦੇ ਮਾਮਲੇ ਦੇ ਵਿੱਚ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਉਹਦੇ ਤੇ ਪਰਚਾ ਹੁੰਦਾ, ਉਹ ਸਸਪੈਂਡ ਹੁੰਦਾ, ਹੁਣ ਉਹਨੂੰ ਬਹਾਲ ਕਰਕੇ ਉਹਨੂੰ ਐਡੀਸ਼ਨਲ ਚਾਰਜ ਲਿਆਂਦਾ, ਚਾਰਜ ਦਿੱਤਾ।
ਹੂੰ ਜੀ। ਜੀ। ਹੂੰ ਹੂੰ
ਤੁਸੀਂ ਕੀ ਸਮਝੋਗੇ ਕਿ ਸਰਕਾਰ ਇਮਾਨਦਾਰੀ, ਕੱਟੜ ਇਮਾਨਦਾਰ ਹੈ?
ਹੂੰ
ਮੈਂ ਕਹਿੰਦਾ ਜਿਹੜਾ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਹੈ, ਮੈਂ ਕਹਿੰਦਾ ਉਹ ਕੱਟੜ ਬੇਈਮਾਨ ਹੈ।
ਹੂੰ ਹੂੰ
ਇਹ ਰੱਜ ਕੇ ਬੇਈਮਾਨ ਸਰਕਾਰ ਹੈ।
ਜੀ।
ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਜਿੰਨਾ ਇਹ ਪ੍ਰਚਾਰ ਕਰਦੇ ਆ ਕਿ ਅਸੀਂ ਇਨਕਲਾਬੀ ਆ, ਅਸੀਂ ਰੰਗਲਾ ਪੰਜਾਬ ਬਣਾਉਣਾ, ਅਸੀਂ ਕੱਟੜ ਇਮਾਨਦਾਰ ਹੈ, ਮੈਂ ਕਹਿੰਦਾ ਸਾਨੂੰ ਕੱਟੜ ਇਮਾਨਦਾਰੀ ਦੀ ਲੋੜ ਨਹੀਂ, ਸਾਨੂੰ ਰੰਗਲੇ ਪੰਜਾਬ ਦੀ ਲੋੜ ਨਹੀਂ, ਸਾਨੂੰ ਇਨਕਲਾਬ ਦੇ ਪੰਜਾਬ ਦੇ ਵਿੱਚ ਲੋੜ ਨਹੀਂ।
ਜੀ। ਹੂੰ ਹੂੰ ਹੂੰ
ਸਾਨੂੰ ਤਾਂ ਮੁੜ ਕੇ ਪੁਰਾਣੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਲਿਆ ਦਿਓ, ਜਿਹਦੇ ਵਿੱਚ 15 ਰੁਪਏ ਫੁੱਟ ਜਿਹੜਾ ਰੇਤਾ ਮਿਲਦਾ ਸੀ, ਅੱਜ ਉਹ 38 ਰੁਪਏ, 39 ਰੁਪਏ ਫੁੱਟ ਰੇਤਾ ਮਿਲ ਰਿਹਾ।
ਹੂੰ ਹੂੰ
ਫਿਰ ਅਸੀਂ ਇਸ ਤੋਂ ਕੀ ਲੈਣਾ ਜੀ? ਇਹੋ ਜਿਹੇ ਇਨਕਲਾਬ ਤੋਂ ਕੀ ਲੈਣਾ ਜਿਹੜਾ ਲੋਕਾਂ ਦੀ ਝੋਲੀ ਪੀੜਾਂ ਪਰੋਸੇ, ਜਿਹੜਾ ਲੋਕਾਂ ਨੂੰ ਦੁੱਖਾਂ ਵਿੱਚ ਪਾਵੇ, ਜਿਹੜਾ ਲੋਕਾਂ ਨੂੰ ਮੁਸੀਬਤਾਂ 'ਚ ਪਾਵੇ?
ਹੂੰ
ਇਹੋ ਜਿਹੇ ਇਨਕਲਾਬ ਤੇ ਇਹੋ ਜਿਹੇ ਰੰਗਲੇ ਪੰਜਾਬ ਤੋਂ, ਇਹੋ ਜਿਹੇ ਕੱਟੜ ਇਮਾਨਦਾਰੀ ਤੋਂ ਅਸੀਂ ਦਲੀਆ ਲੈਣਾ? ਸਾਨੂੰ ਨਹੀਂ ਚਾਹੀਦਾ ਇਹ ਰੰਗਲਾ ਪੰਜਾਬ, ਸਾਨੂੰ ਨਹੀਂ ਚਾਹੀਦਾ ਇਨਕਲਾਬ।
ਹੂੰ
ਸਾਨੂੰ ਤਾਂ ਉਹੀ ਸਾਡੀ ਪੁਰਾਣੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਓ, ਜਿਹੜੀ 7 ਤੋਂ ਲੈ ਕੇ 17 ਤੱਕ ਜਿਹਨੇ ਰਾਜ ਕੀਤਾ ਔਰ ਪੰਜਾਬ ਦੇ ਲੋਕਾਂ ਨੂੰ ਸੁਵਿਧਾਵਾਂ ਦਿੱਤੀਆਂ, ਚਾਹੇ ਉਹ ਸਟੇਡੀਅਮਾਂ ਦੀ ਗੱਲ ਹੋਵੇ, ਏਅਰਪੋਰਟ ਦੀ ਗੱਲ ਹੋਵੇ, ਐਮਐਨਐਸ ਮੈਰੀਟੋਰੀਅਸ ਸਕੂਲਾਂ ਦੀ ਗੱਲ ਹੋਵੇ, ਚਾਹੇ ਬਿਜ਼ਨਸ ਸਕੂਲ ਦੀ ਗੱਲ ਹੋਵੇ, ਚਾਹੇ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਦੀ ਗੱਲ ਹੋਵੇ, ਚਾਹੇ ਮਾਈ ਭਾਗੋ ਇੰਸਟੀਚਿਊਟ ਦੀ ਗੱਲ ਹੋਵੇ।
ਜੀ। ਹੂੰ
ਅੱਜ ਉੱਥੇ ਬੱਚੇ ਪੜ੍ਹ ਪੜ੍ਹ ਕੇ ਡਿਫੈਂਸ ਦੇ ਵਿੱਚ ਜਾ ਰਹੇ ਆ, ਬੜੀ ਬੜੀਆਂ ਪੋਸਟਾਂ ਤੇ ਬ੍ਰਿਗੇਡੀਅਰ ਕਰਨਲ ਲੱਗ ਰਹੇ ਆ, ਤੇ ਇਹਨਾਂ ਦਾ ਪੜ੍ਹਾਇਆ ਹੋਇਆ ਬੱਚਾ ਇਹ ਦੱਸਦੇ ਜੀ ਇਹ ਗੱਲਾਂ ਕਰ ਰਿਹਾ।
ਜੀ।
ਅੱਜ ਤੋਂ ਦਾਦੀਆਂ ਦੇ ਆਪਣੇ ਦਾਦੀ ਦਾਦੇ ਦੀਆਂ ਕਹਾਣੀਆਂ ਸੁਣਾ ਕੇ ਅੱਜ ਲੋਕਾਂ ਨੂੰ ਮਨੋਰੰਜਨ ਕਰਕੇ ਸਿਰਫ ਤਾੜੀਆਂ ਬਟੋਰਨ ਦਾ ਕੰਮ ਕਰਦੇ ਆ।
ਹੂੰ ਹੂੰ
ਇਹ ਜਿਹੜਾ ਪੰਜਾਬ ਦੇ ਭਵਿੱਖ ਦੇ ਉੱਤੇ ਭਾਰੂ ਪੈਣ ਵਾਲਾ ਹੈ।
ਹੂੰ
ਅੱਜ ਲੋਕ ਤਾੜੀਆਂ ਮਾਰ ਲੈਣਗੇ, ਪਰ ਮੈਂ ਇਹਨਾਂ ਲੋਕਾਂ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਇਹਨਾਂ ਦੇ ਬਹਿਕਾਵੇ ਵਿੱਚ ਆ ਕੇ ਤਾੜੀਆਂ ਨਾ ਮਾਰੋ, ਇਹ ਤਾੜੀਆਂ ਤੁਹਾਡੀ ਗਲੇ ਦਾ ਜੰਜਾਲ ਬਣਨ ਵਾਲੀਆਂ ਨੇ।
ਹੂੰ ਜੀ। ਸੋ ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸ਼ਮਸ਼ੇਰ ਪੁਰਖਾਲਵੀ ਜੀ ਮੌਜੂਦ ਸੀ। ਤੁਹਾਨੂੰ ਇਹ ਪੂਰੀ ਗੱਲਬਾਤ ਕਿੱਦਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।